ਜਿਹੜੇ ਕਹਿੰਦੇ ਆ ਵੀ ਅਸੀਂ ਬੜੇ ਵਧੀਆ ਚੋਣਾਂ ਕਰਾ ਰਹੇ ਹਾਂ, ਮੈਂ ਉਹਨਾਂ ਸਾਰੇ ਨੁਮਾਇੰਦਿਆਂ ਨੂੰ, ਐਮਐਲਏਆਂ ਨੂੰ, ਵਜ਼ੀਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਸ ਧੁੱਪ ਦੇ ਵਿੱਚ ਖੜ੍ਹ ਕੇ ਦਿਖਾਓ ਪਹਿਲਾਂ ਤਾਂ ਇੰਨੀ ਦੇਰ। ਉਹ ਉੱਚ ਅਧਿਕਾਰੀਆਂ ਤੋਂ ਲੈ ਕੇ ਹੇਠਲੇ ਅਧਿਕਾਰੀਆਂ ਤੱਕ ਕਹਿਣਾ ਵੀ ਜਦੋਂ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨਾ, ਫਿਰ ਸਰਕਾਰ ਵਕੀਲ ਦੇ ਖਰਚਾ ਵੀ ਨਹੀਂ ਦਿੰਦੀ ਹੈਗੀ, ਉਹ ਵੀ ਆਪ ਚੱਕਣਾ ਪੈਂਦਾ। ਸੋ ਇਸ ਲਈ ਮੇਰੀ ਇਹਨਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਸਾਡੇ ਹੋ ਜਿਹੜੇ ਮੁਲਾਜ਼ਮ ਨੇ, ਤੁਸੀਂ ਇਹਨਾਂ ਚੱਕਰਾਂ 'ਚ ਨਾ ਪਓ। ਇਹਨਾਂ ਨੇ ਤਾਂ 15 ਦਿਨਾਂ ਬਾਅਦ ਤੁਹਾਨੂੰ ਲੱਭਣਾ ਵੀ ਨਹੀਂ ਹੈਗਾ। ਤੁਸੀਂ ਇੱਕ ਸਿਸਟਮ ਨੂੰ ਚਲਾਉਣ ਵਾਲੇ ਸਿਸਟਮ ਦੀ ਜ਼ਿੰਮੇਵਾਰੀ ਤੁਹਾਡੇ ਸਿਰਾਂ ਦੇ ਉੱਤੇ ਆ। ਆਪਾਂ ਸੁਸਾਇਟੀ ਨੂੰ ਕੁਝ ਨਾ ਕੁਝ ਚੰਗਾ ਕਰਕੇ ਦਿਖਾਣਾ। ਮੇਰੀ ਮੁਲਾਜ਼ਮ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਇਹਨਾਂ ਚੱਕਰਾਂ 'ਚ ਨਾ ਉਲਝੋ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਇਮਾਨਦਾਰੀ ਦੇ, ਨਿਰਪੱਖ ਚੋਣਾਂ ਦੇ ਭਾਸ਼ਣ ਦੇਣੇ ਬੰਦ ਕਰੋ। ਘੱਟੋ ਘੱਟ ਇਹ ਪਹਿਲੀ ਪੌੜੀ ਆ ਲੋਕ ਰਾਜ ਦੀ, ਪਹਿਲੀ ਪੌੜੀ। ਤੁਸੀਂ ਇੱਥੇ ਹੀ ਤਹਿਸ ਨਹਿਸ ਕਰਕੇ ਰੱਖਤੇ ਆ ਪੰਜਾਬ ਦਾ ਲੋਕ ਰਾਜ। ਤੇ ਐਡਾ ਰਸ਼ ਜਿਹੜਾ ਹੈਗਾ ਉਹਨੂੰ ਸੰਭਾਲਣਾ ਔਖਾ, ਨਾ ਕੋਈ ਪਾਣੀ ਨਾ ਕੋਈ ਚਾਹ। ਯਾਰ ਕਮਾਲ ਦੀ ਗੱਲ ਆ, ਲੋਕ ਆਪਣੇ ਦਫ਼ਤਰਾਂ 'ਚ ਆ ਕੇ ਭੁੱਖੇ ਪਿਆਸੇ ਇੱਥੇ ਧੁੱਪ ਦੇ ਵਿੱਚ ਬੈਠੇ ਕਿਵੇਂ ਸੜ ਰਹੇ ਨੇ।
ਅੱਜ ਬੀਡੀਓ ਦਫ਼ਤਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ?
ਦੇਖੋ, ਬੇਹੱਦ ਮਾੜੇ ਹਾਲਾਤ ਨੇ। ਤੁਸੀਂ ਧੁੱਪ ਦੇਖੋ। ਜਿਹੜੇ ਕਹਿੰਦੇ ਆ ਵੀ ਅਸੀਂ ਬੜੇ ਵਧੀਆ ਚੋਣਾਂ ਕਰਾ ਰਹੇ ਹਾਂ, ਮੈਂ ਉਹਨਾਂ ਸਾਰੇ ਨੁਮਾਇੰਦਿਆਂ ਨੂੰ, ਐਮਐਲਏਆਂ ਨੂੰ, ਵਜ਼ੀਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਸ ਧੁੱਪ ਦੇ ਵਿੱਚ ਖੜ੍ਹ ਕੇ ਦਿਖਾਓ ਪਹਿਲਾਂ ਤਾਂ ਇੰਨੀ ਦੇਰ।
ਠੀਕ ਹੈ ਜੀ।
ਯਾਰ ਤੁਸੀਂ ਮਜ਼ਾਕ ਬਣਾ ਕੇ ਰੱਖਦੇ ਆ। ਚੱਲਦੇ ਸੀਜ਼ਨ ਦੇ ਵਿੱਚ ਤੁਸੀਂ ਚੋਣਾਂ ਕਰਾ ਰਹੇ ਹੋ ਪਹਿਲੀ ਗੱਲ ਤਾਂ, ਤੇ ਫਿਰ ਲੋਕ ਆਪਣੀਆਂ ਫਸਲਾਂ ਮੰਡੀਆਂ 'ਚ ਸੁੱਟ ਕੇ, ਕਿਸੇ ਦੀ ਵੱਢ ਮਸ਼ੀਨ ਖੜ੍ਹੀ ਆ ਖੇਤਾਂ ਦੇ ਵਿੱਚ, ਉੱਥੋਂ ਛੱਡ ਕੇ ਇੱਥੇ ਕਾਗਜ਼ ਭਰਨ ਆ ਰਹੇ ਆ। ਤੇ ਕਦੋਂ ਦੀਆਂ ਐਨਓਸੀ ਦੀਆਂ ਫਾਈਲਾਂ ਇੱਥੇ ਦਿੱਤੀਆਂ ਗਈਆਂ, ਫਾਈਲਾਂ ਹੀ ਗਾਇਬ ਕਰਤੀਆਂ, ਫਾਈਲਾਂ ਹੀ ਗੁੰਮ ਕਰਤੀਆਂ। ਤੇ ਦੂਜੀ ਗੱਲ ਮੈਂ ਜਿਹੜੀ ਸਭ ਤੋਂ ਤੁਹਾਡੇ ਸਾਹਮਣੇ ਇੱਕ ਅਹਿਮ ਗੱਲ ਰੱਖਣਾ ਚਾਹੁੰਦਾ ਹੈ, ਇੱਕ ਵਿਅਕਤੀ ਜਿਹੜੇ ਇਹੋ ਜਿਹੇ ਕੇਸ ਆ ਰਹੇ ਨੇ, ਉਹਨੂੰ ਕਹਿੰਦੇ ਉਹਦੀ ਐਨਓਸੀ ਰੱਦ ਕਰਤੀ, ਕਹਿੰਦੇ ਜੀ ਇਹਦੇ ਜਿਹੜੀ ਮੱਝ ਆ, ਇਹਦਾ ਜਿਹੜਾ ਕਿੱਲਾ ਹੈ, ਇਹਦਾ ਗੱਡਿਆ ਹੋਇਆ ਬੀਹੀ ਦੇ ਵਿੱਚ। ਉਹਦੇ ਕੋਲੇ ਵਿਚਾਰੇ ਕੋਲੇ, ਗਰੀਬ ਬੰਦੇ ਕੋਲੇ ਨਾ ਮੱਝ ਆ ਨਾ ਵੱਛੀ ਆ, ਕਿੱਲਾ ਕਿਹਦਾ ਗੱਡ ਲਿਆ ਉਹਨੇ? ਇੱਕ ਨੂੰ ਕਹਿੰਦੇ ਵੀ ਤੇਰਾ ਰੈਂਪ ਬਣਿਆ ਵਾ ਗਲੀ ਦੇ ਵਿੱਚ, ਤੇਰੀ ਐਨਓਸੀ ਰੱਦ ਕੀਤੀ ਜਾਂਦੀ ਆ। ਜਾ ਕੇ ਦੇਖੋ ਉਹਦੇ ਘਰ ਕੋਈ ਰੈਂਪ ਨਹੀਂ ਹੈਗਾ ਉੱਥੇ। ਸੋ ਮੈਂ ਰੀਵੈਰੀਫਾਈ ਕਰਨ ਵਾਸਤੇ ਕਹੀਆਂ ਇਹ ਚੀਜ਼ਾਂ। ਤੀਜੀ ਚੀਜ਼ ਮੈਂ ਸਮਝਦਾ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਹੁਣ ਦੇਖੋ ਇੱਕ ਰੌਸ਼ਨਪੁਰ ਝੁੰਗੀਆਂ ਪਿੰਡ ਆ ਇੱਕ, ਉੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਪੀਏ ਨੇ। ਮੈਂ ਸਮਝਦਾ ਵੀ ਐਸੇ ਪਿੰਡਾਂ ਨੂੰ ਤਾਂ ਓਪਨ ਇਨਵਾਈਟ ਕਰਨਾ ਚਾਹੀਦਾ ਸਾਰੇ ਮੀਡੀਆ ਨੂੰ ਵੀ ਤੁਸੀਂ ਆਓ ਭਾਈ, ਝੁੰਗੀਆਂ ਪਿੰਡ ਆਓ, ਇਹ ਇੱਕ ਵੱਡੇ ਇੱਕ ਸ਼ਖਸੀਅਤ ਦਾ ਪਿੰਡ ਆ, ਇਸ ਪਿੰਡ ਦੇ ਵਿੱਚ ਨਿਰਪੱਖ ਚੋਣ ਹੁੰਦੀ ਵੇਖੋ। ਨਾਲੇ ਜਿਹੜੇ ਸਰਕਾਰ ਚਲਾਉਣ ਵਾਲੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਸਾਡੀ ਪਪੂਲੈਰਿਟੀ ਕਿੰਨੀ ਕੁ ਆ। ਉਹਨਾਂ ਦੀ ਫਾਈਲ ਹੀ ਗਾਇਬ ਕਰਤੀ, ਕੱਲ੍ਹ ਫਾਈਲ ਹੀ ਨਹੀਂ ਹੈਗੀ ਉਹਨਾਂ ਦੀ। ਸੋ ਇਦਾਂ ਹੀ ਮੈਂ ਦੇਖਿਆ ਮਜਾਲ ਕਲਾਂ ਵਾਲੇ ਖੜ੍ਹੇ ਸੀਗੇ ਮੇਰੇ ਕੋਲੇ ਇੱਥੇ, ਉਹਨਾਂ ਦੀ ਫਾਈਲ ਹੀ ਗਾਇਬ ਕਰਤੀ। ਆਹ ਕਸਬੇ ਵਾਲੇ ਖੜ੍ਹੇ ਆ, ਕਦੋਂ ਦੀ ਦਿੱਤੀ ਵੀ ਤੁਸੀਂ ਨੇ?
ਮੈਂ ਹਾਂ ਜੀ ਵੀਰ ਜੀ, ਮੈਂ ਜੈ ਸਿੰਘ ਕਸਬਾ ਜੀ। ਸਾਨੂੰ ਕੋਈ ਮਤਲਬ ਚਾਅ ਨਹੀਂ ਹੈਗਾ, ਪਰ ਸਾਨੂੰ ਦੁੱਖ ਵੀ।
ਉੱਚ ਅਧਿਕਾਰੀਆਂ ਦੀ ਤੁਸੀਂ ਗੱਲ ਕਰਦੇ ਹੋ ਨਾ, ਸਭ ਪਤਾ ਉਹਨਾਂ ਨੂੰ। ਉਹ ਉੱਚ ਅਧਿਕਾਰੀਆਂ ਤੋਂ ਲੈ ਕੇ ਹੇਠਲੇ ਅਧਿਕਾਰੀਆਂ ਤੱਕ ਕਹਿਣਾ ਹੈ ਵੀ ਜਦੋਂ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨਾ, ਫਿਰ ਸਰਕਾਰ ਵਕੀਲ ਦੇ ਖਰਚਾ ਵੀ ਨਹੀਂ ਦਿੰਦੀ ਹੈਗੀ, ਉਹ ਵੀ ਆਪ ਚੱਕਣਾ ਪੈਂਦਾ। ਸੋ ਇਸ ਲਈ ਮੇਰੀ ਇਹਨਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਸਾਡੇ ਹੋ ਜਿਹੜੇ ਮੁਲਾਜ਼ਮ ਨੇ, ਤੁਸੀਂ ਇਹਨਾਂ ਚੱਕਰਾਂ 'ਚ ਨਾ ਪਓ।
ਇਹਨਾਂ ਨੇ ਤਾਂ 15 ਦਿਨਾਂ ਬਾਅਦ ਤੁਹਾਨੂੰ ਲੱਭਣਾ ਵੀ ਨਹੀਂ ਹੈਗਾ। ਸੋ ਨਿਰਪੱਖ ਚੋਣ ਹੋਵੇ, ਤੁਸੀਂ ਇੱਕ ਸਿਸਟਮ ਨੂੰ ਚਲਾਉਣ ਵਾਲੇ ਸਿਸਟਮ ਦੀ ਜ਼ਿੰਮੇਵਾਰੀ ਤੁਹਾਡੇ ਸਿਰਾਂ ਦੇ ਉੱਤੇ ਆ। ਆਪਾਂ ਸੁਸਾਇਟੀ ਨੂੰ ਕੁਝ ਨਾ ਕੁਝ ਚੰਗਾ ਕਰਕੇ ਦਿਖਾਉਣਾ। ਮੇਰੀ ਮੁਲਾਜ਼ਮ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਇਹਨਾਂ ਚੱਕਰਾਂ 'ਚ ਨਾ ਉਲਝੋ। ਤੁਸੀਂ ਨਿਰਪੱਖ ਚੋਣਾਂ ਕਰਾਉਣ ਵਾਸਤੇ ਜਿਹੜੀ ਜ਼ਿੰਮੇਵਾਰੀ ਤੁਹਾਡੇ ਸਿਰ ਦੇ ਉੱਤੇ ਆ, ਜਿਹੜੇ ਤੁਸੀਂ ਤਨਖਾਹਾਂ ਲੈਂਦੇ ਹੋ ਪੰਜਾਬ ਦੇ ਖਜ਼ਾਨੇ ਦੇ ਵਿੱਚ, ਉਹ ਪਰਮਾਤਮਾ ਵੇਖ ਰਿਹਾ। ਤੁਸੀਂ ਆਪਣੇ ਕਰਮ ਨੂੰ ਤਨਦੇਹੀ ਦੇ ਨਾਲ ਨਿਭਾਓ, ਇਮਾਨਦਾਰੀ ਦੇ ਨਾਲ ਨਿਭਾਓ। ਸੋ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਇੱਦਾਂ ਦੇ ਚੱਕਰਾਂ 'ਚ ਨਾ ਪਾਓ। ਕਿਸੇ ਦੀਆਂ ਐਨਓਸੀਆਂ ਰੋਕ ਲਓਗੇ ਯਾਰ। ਹੁਣ ਪੰਚਾਇਤ ਜਿਹੜੀ ਸਰਪੰਚ ਜ਼ਬਰੀ ਬਣਾਉਂਗੇ ਤੁਸੀਂ, ਉਹ ਸਰਪੰਚ ਕਿਸੇ ਦਾ ਕੀ ਭਲਾ ਕਰ ਸਕੂਗਾ? ਸੋ ਇਸ ਲਈ ਮੈਂ ਸਮਝਦਾ ਵੀ ਫਿਰ SHO Julka, ਮੈਂ ਕਹਿੰਦਾ ਵੀ ਉਹਦਾ ਸਨਮਾਨ ਕਰਨਾ ਚਾਹੀਦਾ। ਜਿੰਨੀਆਂ ਸਹਿਮਤੀਆਂ ਉਹ ਕਰਵਾ ਰਹੇ ਆ ਨਾ ਵੀ ਤੁਸੀਂ ਆ ਜਾਓ, ਜੇ ਤੂੰ ਕਾਗਜ਼ ਭਰਤੇ ਤਾਂ ਦੇਖ ਲਾ ਫਿਰ, ਮਤਲਬ ਇੱਦਾਂ ਦਬਕੇ ਮਾਰ ਮਾਰ ਕੇ ਜਿਸ ਤਰੀਕੇ ਨਾਲ ਉਹ ਸਹਿਮਤੀਆਂ ਕਰਾ ਰਿਹਾ, ਉਹਨੂੰ ਤਾਂ ਪਰਮਾਤਮਾ ਕਿਰਪਾ ਕਰੇ ਕਿਸੇ ਸਮੇਂ ਉਹਦੇ ਮੈਡਲ ਜ਼ਰੂਰ ਅਸੀਂ ਪਾਵਾਂਗੇ ਜਦੋਂ ਵੀ ਸਮਾਂ ਮਿਲਿਆ। ਸੋ ਮੈਂ ਇੱਕ ਵਾਰੀ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਇਮਾਨਦਾਰੀ ਦੇ ਨਿਰਪੱਖ ਚੋਣਾਂ ਦੇ ਭਾਸ਼ਣ ਦੇਣੇ ਬੰਦ ਕਰੋ। ਘੱਟੋ ਘੱਟ ਇਹ ਪਹਿਲੀ ਪੌੜੀ ਆ ਲੋਕ ਰਾਜ ਦੀ, ਪਹਿਲੀ ਪੌੜੀ। ਤੁਸੀਂ ਇੱਥੇ ਹੀ ਤਹਿਸ ਨਹਿਸ ਕਰਕੇ ਰੱਖਦੇ ਆ ਪੰਜਾਬ ਦਾ ਲੋਕ ਰਾਜ। ਇੱਥੇ ਲੋਕ 4-4 ਦਿਨਾਂ ਦੇ, 5-5 ਦਿਨਾਂ ਦੇ। ਦੂਜੀ ਗੱਲ ਯਾਰ ਦੇਖੋ, ਪ੍ਰਸ਼ਾਸਨਿਕ ਕਿੱਡੀ ਵੱਡੀ, ਪਹਿਲੀ ਗੱਲ ਤਾਂ ਚੋਣਾਂ ਸੀਜ਼ਨ ਦੇ ਵਿੱਚ, ਦੂਜੀ ਗੱਲ ਆ ਤੁਸੀਂ ਟਾਈਮ ਆ ਜਿਹੜਾ ਫਾਰਮ ਭਰਨ ਦਾ, ਜਦੋਂ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆ, ਤੁਸੀਂ 9 ਤੋਂ 5 ਕਰ ਦਿਓ, ਉਹ ਵੀ 11 ਤੋਂ 3 ਕੀਤਾ ਹੋਇਆ ਸੀਗਾ। ਤੇ ਐਡਾ ਰਸ਼ ਜਿਹੜਾ ਹੈਗਾ ਉਹਨੂੰ ਸੰਭਾਲਣਾ ਔਖਾ, ਨਾ ਕੋਈ ਪਾਣੀ ਨਾ ਕੋਈ ਚਾਹ। ਯਾਰ ਕਮਾਲ ਦੀ ਗੱਲ ਆ, ਲੋਕ ਆਪਣੇ ਦਫ਼ਤਰਾਂ 'ਚ ਆ ਕੇ ਭੁੱਖੇ ਪਿਆਸੇ ਇੱਥੇ ਧੁੱਪ ਦੇ ਵਿੱਚ ਬੈਠੇ ਕਿਵੇਂ ਸੜ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ।
ਜਿਵੇਂ ਵੀਡੀਓ ਵਾਇਰਲ ਹੋਈ ਹੈ, ਇੱਥੋਂ ਦੇ ਉੱਚ ਅਧਿਕਾਰੀ ਦੇ ਵੀਡੀਓ ਨੇ ਸ਼ਰੇਆਮ ਗਾਲਾਂ ਕੱਢੀਆਂ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਉਸ ਅਧਿਕਾਰੀ ਦਾ ਨਹੀਂ ਕਸੂਰ ਕਹਿੰਦਾ। ਆ ਇੰਨੀ ਭੀੜ ਆ ਤੁਹਾਡੇ ਆਲੇ ਦੁਆਲੇ ਕਰ ਦਈਏ ਤਾਂ ਦੱਸੋ, ਇਹ ਸਰਕਾਰ ਦੀ ਜਿਹੜਾ ਪ੍ਰਬੰਧ ਆ ਨਾ, ਇਹ ਉਹਦੀ ਘਾਟ ਆ ਕਿ ਸਰਕਾਰ ਤਾਂ ਆਰਾਮ ਨਾਲ ਏਸੀ ਦੇ ਕਮਰਿਆਂ 'ਚ ਬੈਠੀ ਆ, ਲੋਕ ਧੁੱਪ 'ਚ ਖੱਜਲ ਖੁਆਰ ਹੋ ਰਹੇ ਨੇ ਤੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਜਦੇ ਫੋਨ ਇੱਕ ਕੰਨ ਤੋਂ ਲਾਉਂਦੇ ਆ, ਜਿਹੜੇ ਦੂਜੇ ਕੰਨ ਤੇ ਆ ਜਾਂਦਾ ਵੀ ਇਹਨੂੰ ਐਨਓਸੀ ਦੇ ਦਿਓ, ਦੂਜੇ ਨੂੰ ਇਹਨੂੰ ਨਾ ਦਿਓ, ਉਹ ਇਸ ਚੱਕਰ 'ਚ ਉਲਝੇ ਹੋਏ ਆ ਤੇ ਟਕਰਾਅ ਜਿਹੜਾ ਆਮ ਲੋਕਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਹੋ ਰਿਹਾ। ਸੋ ਇਹੋ ਕਾਰਨ ਆ ਮੈਂ ਕਹਿਣਾ ਵੀ ਸਰਕਾਰ, ਇਹ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ, ਇਹਦੇ ਵਿੱਚ ਦਖਲਅੰਦਾਜ਼ੀ ਬੰਦ ਕਰਨ। ਇਹ ਪਿੰਡਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਆ, ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਪੰਚਾਇਤਾਂ ਚੁਣਨ ਦੇਣ, ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਆਉਣ ਦੇਣ ਤੇ ਪ੍ਰਸ਼ਾਸਨ ਨੂੰ ਖੁੱਲ੍ਹ ਕੇ ਕੰਮ ਕਰਨ ਦੇਣ, ਉਹਨਾਂ ਤੇ ਜ਼ੋਰ ਅਜਮਾਇਸ਼ ਨਾ ਕਰਨ। ਮੈਂ ਤੁਹਾਨੂੰ ਸੱਚੀ ਕਹਿ ਰਿਹਾ, ਰੋ ਰਹੇ ਨੇ ਸਕੱਤਰ, ਰੋ ਰਹੇ ਨੇ ਮਹਿਕਮੇ ਦੇ ਅਧਿਕਾਰੀ, ਰੋ ਰਹੇ ਨੇ ਵੀ ਸਾਡੇ ਤੋਂ ਇੱਦਾਂ ਦੇ ਕੰਮ ਕਰਵਾ ਰਹੇ ਆ, ਰੋ ਰਹੇ ਨੇ ਉਹ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਦਲੇਰੀ ਨਾਲ, ਨਿਰਪੱਖਤਾ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਓ। ਜਿਹੜੇ ਜਿਹੜੇ ਤੁਹਾਡੇ ਤੇ ਦਬਾਅ ਪਾ ਰਹੇ ਨੇ, ਇਹਨਾਂ ਨੇ ਕਿਸੇ ਨੇ ਨਾਲ ਨਹੀਂ ਖੜਨਾ ਹੈਗਾ।